ਦੋਸਤੋ, ਕੱਲ੍ਹ ਨਾ ਇੱਕ ਬਹੁਤ ਵੱਡਾ ਡਰਾਮਾ ਹੋਇਆ, ਜਦੋਂ ਮੁੱਖ ਮੰਤਰੀ ਸਾਹਿਬ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਨਾ ਜਾਇਜ਼ਾ ਲੈਣ ਵਾਸਤੇ ਆਏ, ਤਾਂ ਉੱਥੇ ਕੀ ਹੋਇਆ, ਇੱਕ ਹੜ੍ਹਾਂ ਦੀ ਮਾਰੀ ਹੋਈ, ਮਤਲਬ ਇੱਕ ਬੀਬੀ ਪੇਸ਼ ਕੀਤੀ ਗਈ। ਕਿਸੇ ਕਿਸਾਨ ਯੂਨੀਅਨ ਦੇ ਲੀਡਰ ਨੂੰ, ਕਿਸੇ ਕਿਸਾਨ ਨੂੰ, ਕਿਸੇ ਦੁਖੀ ਨੂੰ, ਜਿਨ੍ਹਾਂ ਕੋਲੇ ਰਾਸ਼ਨ ਨਹੀਂ ਪਹੁੰਚਿਆ, ਬਹੁਤ ਸਾਰੇ ਮੈਸੇਜ ਕਾਲਾਂ ਆਈਆਂ, ਜਿਹੜੇ ਕਹਿੰਦੇ ਜੀ ਅਸੀਂ ਚਾਰ ਚਾਰ ਦਿਨ ਹੋ ਗਏ, ਕੱਲ੍ਹ ਇੱਕ ਬਜ਼ੁਰਗ ਦੀ ਚਾਰ ਦਿਨਾਂ ਤੋਂ ਡੈੱਡ ਬੋਡੀ ਮਿਲੀ ਹੈ, ਜਿਨ੍ਹਾਂ ਦੇ ਪਸ਼ੂ ਰੁੜ੍ਹ ਗਏ। ਕਿਸੇ ਨੂੰ ਦੁੱਖ ਦਰਦ ਦੱਸਣ ਵਾਸਤੇ ਅੱਗੇ ਨਹੀਂ ਜਾਣ ਦਿੱਤਾ ਗਿਆ। ਪੂਰੀ ਇੱਕ ਸਕ੍ਰਿਪਟ ਲਿਖੀ ਗਈ ਤੇ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਇੱਕ ਰੂਲਿੰਗ ਪਾਰਟੀ ਦੀ ਬੀਬੀ ਪੇਸ਼ ਕੀਤੀ ਗਈ, ਜਿਹੜੀ ਫਿਰੋਜ਼ਪੁਰ ਸ਼ਹਿਰ ਦੀ ਹੈ, ਝਾੜੂ ਪਾਰਟੀ ਦੀ ਉਹ ਵਰਕਰ ਹੈ। ਉਹਨਾਂ ਦਾ ਪਤੀ, ਜਿਨ੍ਹਾਂ ਨੂੰ ਫੌਜੀ ਸਾਹਿਬ ਕਹਿੰਦੇ ਹੈ, ਉਹ ਵੀ ਇੱਕ ਵਰਕਰ ਹੈ ਤੇ ਦੋ ਕਰੋੜ ਦੀ ਕੋਠੀ ਵਿੱਚ ਰਹਿੰਦੇ ਹੈ। ਉਹਨਾਂ ਦੀ ਗਲੀ 'ਚ ਵੀ ਪਾਣੀ ਹੈ ਨਹੀਂ। ਉਹ ਬੀਬੀ ਆਈ, ਪਰ ਜਦੋਂ ਹੀ ਤੁਹਾਡੇ ਵਰਗੇ ਸੱਜਣਾ ਨੇ ਵੀਡੀਓਜ਼ ਵੇਖੀਆਂ, ਉਹ ਕਹਿੰਦੇ ਵੀ ਉਹ ਬੀਬੀ ਦੇ ਉੱਪਰ ਕਲਿੱਪ ਲੱਗਿਆ ਹੋਇਆ, ਸੱਜਰੀ ਡਾਈ ਕੀਤੀ ਹੋਈ ਹੈ, ਪੂਰੇ ਰਿੰਗ ਕਾਂਟੇ ਤੇ ਪੂਰੀ ਘੜੀ ਘੁੜੀ ਚੰਗੀ ਬੰਨ੍ਹ ਕੇ, ਫੁੱਲਾਂ ਵਾਲਾ ਸੂਟ ਪਾ ਕੇ, ਫੁੱਲਾਂ ਵਾਲਾ ਦੁਪੱਟਾ ਲੈ ਕੇ ਉਹ ਬੀਬੀ ਪੂਰੀ ਸਜ ਧਜ ਕੇ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਆ ਕੇ ਆਉਂ, ਉਧਰੋਂ ਕੈਮਰਾ ਐਕਸ਼ਨ ਹੁੰਦਾ, ਉਧਰੋਂ ਬੀਬੀ ਰੋਣ ਲੱਗਦੀ ਹੈ, ਅਸੀਂ ਲੁੱਟੇ ਗਏ, ਅਸੀਂ ਪੱਟੇ ਗਏ, ਸਾਡਾ ਕੱਖ ਨਹੀਂ ਰਿਹਾ, ਪਸ਼ੂ ਰੁੜ੍ਹ ਗਏ। ਮਤਲਬ ਡਰਾਮਾ ਜਿਹੜਾ ਰੀਲ ਦੇ ਵਿੱਚ ਹੁੰਦਾ, ਰੀਅਲ ਨਹੀਂ, ਰੀਲ ਦੇ ਵਿੱਚ ਜਿਹੜਾ ਡਰਾਮਾ ਹੁੰਦਾ ਮਿੱਤਰੋ, ਤਾਂ ਅਖੀਰ ਸਟੇਜੀ ਮਸਤੀ ਹੁੰਦੀ ਹੈ ਜਿਵੇਂ ਲਾਭ ਹੀਰੇ ਵਰਗਿਆਂ ਦੀ। ਉਹ ਸਟੇਜ 'ਤੇ ਸਾਰਾ ਕੁਝ ਮਿੱਤਰੋ, ਸਟੇਜ ਵਾਲੀ ਕਾਰਵਾਈ ਲੋਕਾਂ ਨੂੰ ਭਰਮਾਉਣ ਵਾਸਤੇ ਕੀਤੀ ਗਈ। ਪੰਜਾਹ ਹਜ਼ਾਰ ਕਰੋੜ ਰੁਪਈਏ ਦਾ ਮਿੱਤਰੋ ਨੁਕਸਾਨ ਹੈ, ਪਰ ਡਰਾਮੇ ਚੱਲ ਗਏ। ਹੜ੍ਹਾਂ 'ਚ ਮਾਰੀਆਂ ਬੀਬੀਆਂ ਦੀਆਂ ਤੁਸੀਂ ਤਸਵੀਰਾਂ ਨਾਲ ਨਾਲ ਦੇਖ ਰਹੇ ਹੋ। ਇਹ ਹੁੰਦਾ ਜਿਨ੍ਹਾਂ ਦੇ ਘਰੇ ਚਾਰ ਚਾਰ ਫੁੱਟ ਪਾਣੀ ਖੜ੍ਹਾ, ਜਿਹੜੀਆਂ ਪੰਜ ਫੁੱਟ ਪਾਣੀ ਦੇ ਵਿੱਚੋਂ ਵਿਚਾਰੀਆਂ ਲੰਘ ਕੇ ਆ ਕੇ ਬਿਸਕੁਟ ਲੈਂਦੀਆਂ ਸਮਾਜ ਸੇਵੀ ਸੰਸਥਾਵਾਂ ਤੋਂ। ਜਦੋਂ ਸਰਕਾਰ ਦਾ ਸਾਰਾ ਸਿਸਟਮ ਕਲੈਪਸ ਹੋ ਗਿਆ ਤੇ ਸੇਵਾਦਾਰਾਂ ਨੇ ਆ ਕੇ ਜਜ਼ਬੇ ਨਾਲ, ਪੰਜਾਬ ਦੀ ਜਵਾਨੀ ਨੇ, ਜਿਹੜੇ ਟਰੈਕਟਰਾਂ ਨੂੰ ਤੁਸੀਂ ਕਹਿੰਦੇ ਸੀ ਨਾ ਇਹ ਐਡੇ ਐਡੇ ਵੂਫਰ ਲਾਈ ਫਿਰਦੇ ਐ, ਰੇਡੀਅਲ ਟਾਇਰ ਪਾਈ ਫਿਰਦੇ ਐ, ਉਹੀ ਟਰੈਕਟਰ ਜੰਗ ਦੇ ਮੈਦਾਨ ਵਾਂਗੂ, ਟੈਂਕਾਂ ਵਾਂਗੂ ਦਸ ਦਸ ਫੁੱਟ ਪਾਣੀ ਵਿੱਚ ਦੀ ਲੰਘ ਰਹੇ ਆ, ਜਿੱਥੇ ਸਰਕਾਰ ਦੇ ਅਫਸਰ ਚੰਗੀਆਂ ਪੈਂਟਾਂ ਸ਼ਰਟਾਂ ਵਿੱਚ ਟੰਗ ਕੇ ਆਉਂਦੇ ਐ, ਇੱਕ ਦਾਗ ਨਹੀਂ ਲੱਗਣ ਦਿੰਦੇ, ਦਾਗ ਪਾਣੀ ਦਾ, ਗਾਰੇ ਦਾ। ਤੇ ਅਫਸਰ ਇੰਜੋਇਮੈਂਟ ਕਰ ਰਹੇ ਹੈ, ਸੈਲੀਬ੍ਰੇਟ ਕਰ ਰਹੇ ਹੈ। ਹੈਂ, ਅਫਸਰਾਂ ਦਾ ਕੀ ਹੁੰਦਾ ਹੈ? ਅਫਸਰਾਂ ਵਾਸਤੇ ਇੱਕ ਸੈਲੀਬ੍ਰੇਸ਼ਨ ਕਰਨ ਵਾਸਤੇ ਤੀਰਥ ਬਣ ਜਾਂਦਾ ਹੈ।
ਉਹਨਾਂ ਵਾਸਤੇ ਇੱਕ ਮੇਲਾ ਬਣ ਜਾਂਦਾ, ਕਿਉਂਕਿ ਉਹਨਾਂ ਨੇ ਜਾਅਲੀ ਬਿੱਲ ਪਾਉਣੇ ਹੁੰਦੇ ਹੈ, ਅੱਗੇ ਧੱਕਣਾ ਹੁੰਦਾ ਹੈ, ਚਾਰ ਪੈਸੇ ਖੜ੍ਹੇ ਕਰਨੇ ਹੁੰਦੇ ਆ। ਅਪ੍ਰੈਲ ਦੇ ਵਿੱਚ ਜਿਹੜੀਆਂ ਡਰੇਨਾਂ ਉਹ ਕਾਗਜ਼ਾਂ 'ਚ ਸਾਫ਼ ਕੀਤੀਆਂ ਅਤੇ ਉਹ ਕ੍ਰਿਸ਼ਨ ਕੁਮਾਰ ਵਰਗੇ ਪਤਾ ਨਹੀਂ ਕਿੰਨੇ ਅਫਸਰ ਪੈਸਾ ਖਾ ਗਏ ਮਿੱਤਰੋ। ਉਵੇਂ ਜਿਹੜੇ ਹੜ੍ਹ ਆਏ ਆ ਨਾ, ਅਠਾਹਠ ਸੌ ਰੁਪਈਆ ਸੈਂਟਰ ਸਰਕਾਰ ਨੇ ਦੋ ਹਜ਼ਾਰ ਤੇਈ 'ਚ ਦਿੱਤਾ, ਅਫਸਰ, ਪਟਵਾਰੀ, ਤਹਿਸੀਲਦਾਰ, ਕਾਨੂੰਗੋ ਸਭ ਛਕ ਗਏ। ਅੱਠ ਸੌ ਰੁਪਈਆ ਕਿੱਲੇ ਦਾ ਕਿੰਨਾ ਹੈ, ਕਿੰਨੇ ਸੱਠ ਤੋਂ ਪੈਂਹਠ ਲੱਖ ਰੁਪਈਏ ਦਾ ਫਰੋਡ ਹੋਇਆ। ਉਹੀ ਗੱਲ ਹੋਣਾ। ਅਤੇ ਲੀਡਰ ਜਿਨ੍ਹਾਂ ਦਾ ਕੰਮ ਨਹੀਂ ਗੱਟੇ ਚੱਕਣੇ, ਗੱਟੇ ਭਰਨੇ, ਕੁੜਤੇ ਲਵੇੜਨੇ, ਤੁਹਾਡਾ ਕੰਮ ਹੈ ਪੰਜ ਸੱਤ ਜੇ ਸੀ ਬੀਆਂ ਆਉਣ, ਉਹ ਆ ਕੇ ਬੰਨ੍ਹ 'ਤੇ ਜਾਲ ਲਾ ਕੇ, ਕਾਗਜ਼ ਪਾ ਕੇ ਪ੍ਰੋਪਰ ਬੰਨ੍ਹ ਲਾਉਣ। ਬੰਦੇ ਤਾਂ ਜਿਹੜਾ ਕੰਮ ਕਰਦੇ ਆ ਸਾਰੀ ਰਾਤ 'ਚ, ਅਤੇ ਜੇ ਸੀ ਬੀ ਅਤੇ ਹੈਡਰੇ ਉਹ ਕਰ ਦਿੰਦੀਆਂ ਦੋ ਘੰਟਿਆਂ 'ਚ। ਤੁਹਾਡਾ ਕੰਮ ਕੁੜਤੇ ਲਵੇੜਨੇ ਨਹੀਂ। ਕੱਲ੍ਹ ਵਾਲਾ ਡਰਾਮਾ ਮਿੱਤਰੋ ਫੇਲ ਹੋ ਗਿਆ, ਲੋਕਾਂ ਨੇ ਉਸੇ ਵੇਲੇ ਟਰੋਲਿੰਗ ਕਰਤੀ। ਉਹ ਫੌਜੀ ਸਾਹਿਬ ਦੀ ਵਾਈਫ ਬੀਬੀ ਜਿਹੜੀ ਸਿਰ 'ਤੇ ਕਲਿੱਪ ਲਾ ਕੇ ਆਈ ਸੀ ਅਤੇ ਆ ਕੇ ਉਹਨੇ ਡਰਾਮਾ ਕੀਤਾ ਸੀ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।